ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਸਿਮਰਨ ਤੇ ਉਹਦੇ ਘਰ ਵਾਲਾ ਵਿੱਕੀ ਬਾਜ਼ਾਰ ਜਾਂਦੇ ਆ। ਬਾਜ਼ਾਰ ਦੇ ਵਿੱਚੋਂ ਸਿਮਰਨ ਨੇ ਕਾਫੀ ਕੁਝ ਖਰੀਦਿਆ ਤੇ ਫਿਰ ਉਹ ਆਪਣੇ ਪਤੀ ਵਿੱਕੀ ਨੂੰ ਕਹਿੰਦੀ ਆ ਕਿ ਮੈਂ ਨਾ ਗਹਿਣੇ ਲੈਣੇ ਆ ਕੁਛ ਕੁ। ਚਲੋ ਉਹ ਗਹਿਣਿਆਂ ਵਾਲੀ ਦੁਕਾਨ ਦੇ ਵਿੱਚ ਚਲੇ ਜਾਂਦੇ ਆ। ਜਿਹੜਾ ਵਿੱਕੀ ਆ ਉਹ ਵੀ ਉਹਦੇ ਪਿੱਛੇ ਪਿੱਛੇ ਚਲਿਆ ਜਾਂਦਾ। ਜਾ ਕੇ ਉਹ ਕਈ ਤਰ੍ਹਾਂ ਦੇ ਗਹਿਣੇ ਵੇਖਦੀ ਆ, ਪਰ ਉਹ ਗਹਿਣੇ ਵੇਖ ਕੇ ਉਹਨਾਂ ਦੀ ਕੀਮਤ ਪੁੱਛ ਕੇ ਫਿਰ ਹਟ ਜਾਂਦੀ ਆ, ਨਹੀਂ ਲੈਂਦੀ। ਤੇ ਐਂਡ ਤੇ ਉਹ ਵਿੱਕੀ ਨੂੰ ਕਹਿੰਦੀ ਆ ਕਿ ਚੱਲ ਵਿੱਕੀ, ਮੈਂ ਇਹ ਗਹਿਣੇ ਨਹੀਂ ਲੈਣੇ। ਉਹ ਕਹਿੰਦਾ ਵੀ ਸਿਮਰਨ, ਜੇ ਤੈਨੂੰ ਗਹਿਣੇ ਪਸੰਦ ਆ ਤਾਂ ਤੂੰ ਲੈ ਲਾ, ਪਰ ਮੈਨੂੰ ਇੱਕ ਗੱਲ ਦੱਸ ਵੀ ਤੂੰ ਸੋਨੇ ਦੇ ਗਹਿਣੇ ਕਿਉਂ ਨਹੀਂ ਪਾਉਂਦੀ, ਜਿਹੜੇ ਤੈਨੂੰ ਵਿਆਹ ਵੇਲੇ ਪਾਏ ਸੀ, ਵੀ ਤੈਨੂੰ ਕਿੰਨੇ ਤਾਂ ਗਹਿਣੇ ਪਾਏ ਸੀਗੇ ਅਸੀਂ, ਵੀ ਉਹ ਗਹਿਣੇ ਕਿਉਂ ਨਹੀਂ ਪਾਉਂਦੀ? ਤਾਂ ਉਹ ਕਹਿੰਦੀ ਕਿ ਨਹੀਂ, ਮੈਂ ਉਹ ਗਹਿਣੇ ਨਹੀਂ ਪਾਉਣੇ, ਮੈਨੂੰ ਇਹੀ ਗਹਿਣੇ ਪਸੰਦ ਆ। ਉਹ ਕਹਿੰਦਾ ਵੀ ਉਹ ਕਿਉਂ ਨਹੀਂ ਪਾਉਣੇ, ਸੋਨੇ ਦੇ ਗਹਿਣੇ ਆ ਹਨਾ, ਵੀ 3-4 ਸੈੱਟ ਤੈਨੂੰ ਪਾਏ ਆ, ਵੀ ਕੀ ਕਮੀ ਆ ਉਹਨਾਂ ਗਹਿਣਿਆਂ 'ਚ? ਜਦੋਂ ਉਹ ਵਾਰ-ਵਾਰ ਪੁੱਛਦਾ ਤਾਂ ਸਿਮਰਨ ਕਹਿੰਦੀ ਕਿ ਵਿੱਕੀ, ਅਸਲ ਦੇ ਵਿੱਚ ਉਹ ਗਹਿਣੇ ਮੇਰੇ ਕੋਲ ਹੈ ਨਹੀਂ। ਉਹ ਕਹਿੰਦਾ ਵੀ ਤੇਰੇ ਕੋਲ ਹੈ ਨਹੀਂ ਤੇ ਫਿਰ ਕਿੱਥੇ ਆ? ਉਹ ਕਹਿੰਦੀ ਕਿ ਉਹ ਗਹਿਣੇ ਤਾਂ ਮੰਮੀ ਨੇ ਦੀਦੀ ਨੂੰ ਫੜਾਤੇ ਸੀ ਬਹੁਤ ਟਾਈਮ ਪਹਿਲਾਂ ਦੇ, ਤੇ ਉਸ ਤੋਂ ਬਾਅਦ ਤੁਸੀਂ ਚਲੇ ਗਏ ਤੇ ਜਦੋਂ ਮੇਰੀ ਮਾਸੀ ਦੀ ਕੁੜੀ ਦਾ ਵਿਆਹ ਸੀ ਉਦੋਂ ਮੈਂ ਉਹ ਗਹਿਣੇ ਮੰਗੇ ਮੰਮੀ ਤੋਂ, ਤਾਂ ਮੰਮੀ ਨੇ ਮੈਨੂੰ ਕਹਿਤਾ ਕਿ ਗਹਿਣੇ ਮੇਰੇ ਕੋਲ ਨਹੀਂ ਹੈਗੇ, ਉਹ ਤਾਂ ਤੇਰੀ ਦੀਦੀ ਕੋਲ ਪਏ ਆ। ਤਾਂ ਉਹ ਕਹਿੰਦਾ ਵੀ ਇਹ ਕਿਵੇਂ ਹੋ ਸਕਦਾ? ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ, ਵੀ ਉਸ ਤੋਂ ਬਾਅਦ ਮੈਂ ਉਹਨਾਂ ਗਹਿਣਿਆਂ ਦਾ ਕਦੇ ਜ਼ਿਕਰ ਨਹੀਂ ਕੀਤਾ। ਚਲੋ ਉਹ ਬਾਜ਼ਾਰ ਤੋਂ ਘਰ ਆ ਜਾਂਦੇ ਆ ਤੇ ਘਰ ਆਉਂਦਾ ਉਹ ਕਹਿੰਦਾ ਕਿ ਮੈਂ ਮੰਮੀ ਨਾਲ ਗੱਲ ਕਰੂੰ ਜਾ ਕੇ ਵੀ ਗਹਿਣੇ ਤੈਨੂੰ ਕਿਉਂ ਨਹੀਂ ਫੜਾਏ ਹੋਏ। ਉਹ ਕਹਿੰਦੀ ਕਿ ਨਹੀਂ ਵਿੱਕੀ, ਜੇ ਤੁਸੀਂ ਗੱਲ ਕੀਤੀ ਤਾਂ ਮੰਮੀ ਨੂੰ ਇਹ ਲੱਗੂ ਵੀ ਹੁਣੇ ਤੁਸੀਂ ਆਏ ਹੋ ਤੇ ਮੈਂ ਤੁਹਾਨੂੰ ਖੋਰੇ ਮੰਮੀ ਦੇ ਖਿਲਾਫ ਭੜਕਾ ਰਹੀ ਹਾਂ, ਵੀ ਤੁਸੀਂ ਕੋਈ ਗੱਲ ਨਹੀਂ ਕਰਨੀ ਗਹਿਣਿਆਂ ਦੀ। ਉਹ ਕਹਿੰਦਾ ਕਮਾਲ ਕਰਦੀ ਆ ਸਿਮਰਨ, ਮੈਂ ਤੇਰਾ ਪਤੀ ਆ, ਮੈਂ ਕਿਹੜਾ ਛੋਟਾ ਬੱਚਾ ਵੀ ਤੂੰ ਤੇਰੇ ਕਹਿਣ ਤੇ ਭੜਕ ਜੂੰ। ਜੋ ਗੱਲ ਸਹੀ ਆ ਉਹ ਸਹੀ ਆ, ਜੋ ਗਲਤ ਆ ਉਹ ਗਲਤ ਆ। ਮੈਂ ਕਿਹੜਾ ਨਾਲੇ ਮੰਮੀ ਨੂੰ ਕੁਛ ਕਹਿਣਾ, ਮੈਂ ਤਾਂ ਪੁੱਛਣਾ ਹੀ ਆ ਵੀ ਗਹਿਣੇ ਦੀਦੀ ਕੋਲ ਕਿਉਂ ਰੱਖੇ ਨੇ। ਉਹ ਕਹਿੰਦੀ ਵੀ ਚੱਲ ਤੁਹਾਡੀ ਮਰਜ਼ੀ ਆ, ਪਰ ਮੈਂ ਨਹੀਂ ਚਾਹੁੰਦੀ ਕਿ ਘਰ 'ਚ ਕਲੇਸ਼ ਪਵੇ। ਅਸਲ ਦੇ ਵਿੱਚ ਜਿਹੜੀ ਸਿਮਰਨ ਆ ਤੇ ਵਿੱਕੀ ਆ, ਇਹਨਾਂ ਦੀ 1 ਸਾਲ ਪਹਿਲਾਂ ਮੈਰਿਜ ਹੋਈ ਸੀ ਤੇ ਇਹਨਾਂ ਦਾ ਵਿਆਹ ਸੀ ਜਿਹੜਾ ਉਹ ਲਵ ਮੈਰਿਜ ਸੀ। ਵਿੱਕੀ ਨਾਲ ਵਿਆਹ ਹੋਣ ਤੋਂ ਪਹਿਲਾਂ ਸਿਮਰਨ ਕਿਤੇ ਹੋਰ ਵਿਆਹੀ ਸੀ। ਜਿਹੜਾ ਉਹਦਾ ਪਹਿਲਾਂ ਵਾਲਾ ਪਤੀ ਸੀ ਉਹ ਗੱਲ-ਗੱਲ ਤੇ ਸ਼ੱਕ ਕਰਦਾ ਸੀ। ਜੇ ਕਿਸੇ ਨਾਲ ਉਹ ਥੋੜ੍ਹਾ ਬਹੁਤਾ ਹੱਸ ਕੇ ਬੋਲ ਪੈਂਦੀ ਤਾਂ ਉਹਦੇ ਨਾਲ ਕੁੱਟਮਾਰ ਕਰਦਾ। ਕਾਫੀ ਸਮਾਂ ਇਹ ਇਹਨਾਂ ਦਾ ਉਹ ਚੱਲਦਾ ਰਹਿੰਦਾ ਝਗੜਾ। ਸਿਮਰਨ ਸੋਚਦੀ ਹੈ ਕਿ ਸ਼ਾਇਦ ਇਹ ਅੱਜ ਬੰਦਾ ਬਣ ਜੇ, ਅੱਜ ਸੁਧਰ ਜੇ। ਸਿਮਰਨ ਦੀਆਂ ਸਹੇਲੀਆਂ ਨੇ ਕਿਹਾ ਕਿ ਜਿਹੜਾ ਸ਼ੱਕੀ ਬੰਦਾ ਹੁੰਦਾ ਉਹ ਕਦੇ ਨਹੀਂ ਸੁਧਰਦਾ, ਵੀ ਤੂੰ ਇਹਦੇ ਨਾਲੋਂ ਤਲਾਕ ਲੈ ਲਾ। ਪਰ ਸਿਮਰਨ ਚਾਹੁੰਦੀ ਸੀ ਕਿ ਹਨਾ ਜਿਹੜੇ ਰਿਸ਼ਤੇ ਆ ਉਹ ਵਾਰ-ਵਾਰ ਜੁੜਦੇ ਆ, ਵੀ ਉਹ ਕਿਹੜਾ ਸੌਖੇ ਆ ਜੋੜਨੇ, ਵੀ ਕੀ ਆ ਸੁਧਰ ਜੇ।
ਪਰ ਉਦੋਂ ਹੱਦ ਹੋ ਗਈ ਸੀ ਜਦੋਂ ਸਿਮਰਨ ਨੇ ਆਪਣੇ ਪਤੀ ਨੂੰ ਦੱਸਿਆ ਕਿ ਮੈਂ ਪ੍ਰੈਗਨੈਂਟ ਆ, ਤਾਂ ਉਹਦੇ ਪਤੀ ਨੇ ਉਹ 'ਤੇ ਬਲੇਮ ਲਾਇਆ ਵੀ ਇਹ ਬੱਚਾ ਮੇਰਾ ਨਹੀਂ, ਪਤਾ ਨਹੀਂ ਕਿਹਦਾ ਬੱਚਾ ਤੂੰ ਆਪਣੇ ਪੇਟ 'ਚ ਲੈ ਕੇ ਫਿਰਦੀ ਆ, ਪਤਾ ਨਹੀਂ ਕਿਹਦਾ ਪਾਪ। ਇਸ ਤਰ੍ਹਾਂ ਉਹਨੂੰ ਬੋਲਿਆ ਤੇ ਉਹਦੀ ਬਹੁਤ ਕੁੱਟਮਾਰ ਕੀਤੀ। ਉਹਦੀ ਇੰਨੀ ਕੁੱਟਮਾਰ ਕੀਤੀ ਕਿ ਉਹਦਾ ਮਿਸਕੈਰੇਜ ਹੋ ਗਿਆ। ਫਿਰ ਜਿਹੜੀ ਸਿਮਰਨ ਸੀ, ਉਹਨੇ ਸੋਚ ਲਿਆ ਵੀ ਇਹੋ ਜਿਹੇ ਆਦਮੀ ਨਾਲ ਰਹਿਣ ਨਾਲੋਂ ਤਾਂ ਬੰਦਾ ਇਕੱਲਾ ਚੰਗਾ। ਉਹਨੇ ਆਪਣੇ ਮਾਪਿਆਂ ਨੂੰ ਕਿਹਾ ਕਿ ਮੈਂ ਮੁੜ ਕੇ ਉੱਥੇ ਨਹੀਂ ਜਾਣਾ। ਉਹਨੇ ਤਲਾਕ ਲੈ ਲਿਆ। ਚਲੋ ਤਲਾਕ ਉਹਦਾ ਹੋ ਜਾਂਦਾ ਤੇ ਉਸ ਤੋਂ ਬਾਅਦ ਸਿਮਰਨ ਆ ਜਿਹੜੀ, ਉਹ ਆਪਣੀ ਪੜ੍ਹਾਈ ਕੰਪਲੀਟ ਕਰਦੀ ਆ ਤੇ ਜੌਬ ਕਰਨ ਲੱਗ ਜਾਂਦੀ ਆ। ਜਿੱਥੇ ਉਹ ਜੌਬ ਕਰਦੀ ਹੁੰਦੀ ਆ, ਉੱਥੇ ਹੀ ਵਿੱਕੀ ਵੀ ਜੌਬ ਕਰਦਾ। ਦੋਨਾਂ ਦੀ ਆਪਸ ਵਿੱਚ ਜਾਣ ਪਛਾਣ ਹੋ ਜਾਂਦੀ ਆ। ਜਦੋਂ ਜਾਣ ਪਛਾਣ ਹੁੰਦੀ ਆ, ਹੌਲੀ ਹੌਲੀ ਦੋਸਤੀ ਹੋ ਜਾਂਦੀ ਆ ਤੇ ਦੋਸਤੀ ਤੋਂ ਬਾਅਦ ਚਲੋ ਉਹ ਇੱਕ ਦੂਜੇ ਨੂੰ ਵਧੀਆ ਚੰਗੀ ਤਰ੍ਹਾਂ ਜਾਣਨ ਲੱਗ ਜਾਂਦੇ ਆ। ਵਿੱਕੀ ਆ ਜਿਹੜਾ, ਉਹ ਬਹੁਤ ਸਮਝਦਾਰ ਤੇ ਪੜ੍ਹਿਆ ਲਿਖਿਆ ਮੁੰਡਾ ਸੀ, ਸੋਹਣਾ ਸੁਨੱਖਾ ਸੀ, ਆਪਣੇ ਮਾਂ ਪਿਓ ਦਾ ਇਕਲੌਤਾ ਪੁੱਤ ਸੀ। ਬਸ ਉਹ ਦੋ ਭੈਣ ਭਰਾ ਸੀ ਤੇ ਇੱਕ ਉਹਨਾਂ ਦੀ ਮਾਂ ਸੀ ਤੇ ਵਿੱਕੀ ਦੇ ਪਾਪਾ ਦੀ ਮੌਤ ਕਾਫੀ ਸਾਲ ਪਹਿਲਾਂ ਹੋ ਗਈ ਸੀ। ਚਲੋ ਵਿੱਕੀ ਇੱਕ ਦਿਨ ਸਿਮਰਨ ਕੋਲ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਤੇ ਸਿਮਰਨ ਆ ਜਿਹੜੀ, ਉਹ ਵਿੱਕੀ ਨੂੰ ਕਹਿੰਦੀ ਹੈ ਕਿ ਵਿੱਕੀ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਹਨਾ ਕਿ ਮੈਂ ਇੱਕ ਡਿਵੋਰਸਡ ਲੇਡੀ ਆ, ਮੇਰਾ ਤਲਾਕ ਹੋਇਆ ਵਿਆ। ਉਹ ਕਹਿੰਦਾ ਵੀ ਫਿਰ ਕੀ ਆ, ਜੇ ਤੇਰਾ ਤਲਾਕ ਹੋਇਆ, ਤੇਰੇ ਦਿਲ ਤਾਂ ਹੈਗਾ ਨਾ, ਫੀਲਿੰਗਸ ਤਾਂ ਹੁੰਦੀਆਂ ਹੀ ਨੇ, ਕੀ ਤੂੰ ਮੈਨੂੰ ਪਸੰਦ ਕਰਦੀ ਆ? ਪਹਿਲਾਂ ਤਾਂ ਉਹਨੇ ਕੋਈ ਜਵਾਬ ਨਾ ਦਿੱਤਾ। ਉਹ ਕਹਿੰਦੀ ਵੀ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਵਿੱਕੀ, ਆਪਾਂ ਵਧੀਆ ਦੋਸਤ ਆ। ਪਰ ਜਦੋਂ ਉਹਨੂੰ ਪੁੱਛਦਾ ਰਿਹਾ ਤਾਂ ਸਿਮਰਨ ਕਹਿੰਦੀ ਕਿ ਹਾਂ, ਮੈਂ ਵੀ ਤੈਨੂੰ ਪਸੰਦ ਕਰਦੀ ਆ। ਵਿੱਕੀ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਸਿਮਰਨ ਕਹਿੰਦੀ ਕਿ ਨਹੀਂ ਵਿੱਕੀ, ਵੀ ਆਪਣਾ ਵਿਆਹ ਨਹੀਂ ਹੋ ਸਕਦਾ, ਵੀ ਤੁਸੀਂ ਇੱਕ ਕੁਆਰੇ ਲੜਕੇ ਹੋ ਹਨਾ, ਸੋਹਣੇ ਸੁਨੱਖੇ ਹੋ, ਵੀ ਤੁਹਾਡੇ ਮੰਮੀ ਮੇਰੇ ਨਾਲ ਵਿਆਹ ਕਰਨ ਲਈ ਤੁਹਾਡਾ ਕਦੇ ਨਹੀਂ ਮੰਨਣਗੇ ਤੇ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਆਪਣੇ ਘਰ ਬਗਾਵਤ ਕਰਕੇ ਮੇਰੇ ਨਾਲ ਵਿਆਹ ਕਰੋ। ਤਾਂ ਵਿੱਕੀ ਕਹਿੰਦਾ ਕਿ ਉਸ ਗੱਲ ਦੀ ਫਿਕਰ ਤੂੰ ਛੱਡ ਦੇ, ਵੀ ਤੂੰ ਆਪਣੇ ਮੰਮੀ ਪਾਪਾ ਨਾਲ ਗੱਲ ਕਰ, ਜੇ ਤੇਰੇ ਮੰਮੀ ਪਾਪਾ ਰਾਜੀ ਹੋਣਗੇ ਤਾਂ ਆਪਣੇ ਘਰਦਿਆਂ ਨੂੰ ਤਾਂ ਮੈਂ ਆਪੇ ਮਨਾ ਲੂੰ। ਚਲੋ ਸਿਮਰਨ ਨੇ ਆਪਣੇ ਘਰ ਗੱਲ ਕੀਤੀ। ਸਿਮਰਨ ਦੇ ਮੰਮੀ ਪਾਪਾ ਨੂੰ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਵੈਸੇ ਵੀ ਉਹਨਾਂ ਨੇ ਕੁੜੀ ਵਿਆਹੁਣੀ ਸੀ ਤੇ ਉਹਨਾਂ ਨੂੰ ਤਾਂ ਫਿਰ ਵੀ ਐਂ ਲੱਗਿਆ ਵੀ ਚਲੋ, ਪਰ ਐਂ ਜੇ ਫਿਕਰ ਸੀ ਉਹਨਾਂ ਨੂੰ ਕਿ ਕੁਆਰਾ ਲੜਕਾ ਹਨਾ, ਕੱਲ੍ਹ ਨੂੰ ਇਸ ਗੱਲ ਦੇ ਮਿਹਣੇ ਨਾ ਦੇਵੇ ਵੀ ਤੇਰਾ ਤਾਂ ਤਲਾਕ ਹੋਇਆ ਵਿਆ ਸੀ, ਮੈਂ ਤੇਰੇ ਨਾਲ ਵਿਆਹ ਕਰਵਾਇਆ। ਪਰ ਜਦੋਂ ਦੋਨਾਂ ਧਿਰਾਂ ਦੀ ਗੱਲ ਹੁੰਦੀ ਆ, ਉਹ ਵਿੱਕੀ ਨਾਲ ਮਿਲਦੇ ਆ ਤੇ ਵਿੱਕੀ ਦਾ ਸੁਭਾਅ ਉਹਨਾਂ ਨੂੰ ਚੰਗਾ ਲੱਗਦਾ। ਪਰ ਹੁਣ ਗੱਲ ਸੀ ਵਿੱਕੀ ਦੇ ਘਰਦਿਆਂ ਨੂੰ ਮਨਾਉਣ ਦੀ। ਵਿੱਕੀ ਆਪਣੀ ਮਾਂ ਨਾਲ ਗੱਲ ਕਰਦਾ ਤੇ ਉਹਦੀ ਮਾਂ ਅੱਗੋਂ ਉਹਦੀ ਭੈਣ ਨਾਲ ਗੱਲ ਕਰਦੀ ਆ ਤੇ ਦੋਨੇ ਮਾਵਾਂ ਧੀਆਂ ਬਖੇੜਾ ਖੜ੍ਹਾ ਕਰ ਦਿੰਦੀਆਂ ਤੇ ਵਿੱਕੀ ਨੂੰ ਕਹਿੰਦੀਆਂ ਕਿ ਸਾਰੀ ਦੁਨੀਆ ਤੇ ਕੁੜੀਆਂ ਮੁੱਕ ਗਈਆਂ ਸੀ ਜਿਹੜੀ ਤੈਨੂੰ ਇੱਕ ਤਲਾਕਸ਼ੁਦਾ ਕੁੜੀ ਪਸੰਦ ਆਈ ਆ। ਵਿੱਕੀ ਕਹਿੰਦਾ ਕਿ ਮੰਮੀ ਦੇਖੋ ਵੀ ਮੈਂ ਜਦੋਂ ਤੋਂ ਉਹਨੂੰ ਜਾਣਦਾ, ਮੈਨੂੰ ਪਤਾ ਸੀ ਵੀ ਉਹ ਤਲਾਕਸ਼ੁਦਾ, ਪਰ ਕਿਸੇ ਦੇ ਨਾਲ ਪਿਆਰ ਹੋਣਾ, ਕਿਸੇ ਨੂੰ ਪਸੰਦ ਕਰਨਾ ਕੋਈ ਮਾੜੀ ਗੱਲ ਨਹੀਂ। ਦੂਜੀ ਗੱਲ, ਉਹਦੇ ਕਿਹੜਾ ਮੱਥੇ ਤੇ ਲਿਖਿਆ ਹੋਇਆ ਵੀ ਉਹ ਤਲਾਕਸ਼ੁਦਾ? ਜੇ ਉਹਦਾ ਤਲਾਕ ਹੋਇਆ ਤਾਂ ਕਿਸੇ ਜੈਨੂਅਨ ਕਾਰਨ ਕਰਕੇ ਹੀ ਹੋਇਆ।
ਤਾਂ ਉਹਦੀ ਮਾਂ ਕਹਿੰਦੀ ਵੀ ਤੈਨੂੰ ਕੀ ਪਤਾ, ਹੁਣ ਹਰੇਕ ਬੰਦਾ ਆਪਦੀ ਗਲਤੀ ਥੋੜ੍ਹੀ ਦੱਸੂ, ਕੀ ਪਤਾ ਇਹੀ ਗਲਤ ਹੋਵੇ। ਵਿੱਕੀ ਕਹਿੰਦਾ, ਮੰਮੀ, ਮੈਂ ਸਿਮਰਨ ਬਾਰੇ ਇਹ ਗੱਲਾਂ ਨਹੀਂ ਸੁਣ ਸਕਦਾ। ਦੇਖੋ, ਜੇ ਤੁਸੀਂ ਮੇਰਾ ਵਿਆਹ ਕਰਨਾ ਚਾਹੁੰਦੇ ਹੋ ਤਾਂ ਮੈਂ ਵਿਆਹ ਸਿਮਰਨ ਨਾਲ ਹੀ ਕਰਾਉਣਾ, ਅਦਰਵਾਈਜ਼ ਮੈਂ ਵਿਆਹ ਨਹੀਂ ਕਰਾਉਣਾ। ਚਲੋ, ਆਪਣੇ ਬੇਟੇ ਦੀ ਜਿੱਦ ਅੱਗੇ ਵਿੱਕੀ ਦੀ ਮਾਂ ਜਿਹੜੀ ਉਹ ਝੁਕ ਜਾਂਦੀ ਆ ਤੇ ਸਿਮਰਨ ਤੇ ਵਿੱਕੀ ਦਾ ਵਿਆਹ ਹੋ ਜਾਂਦਾ। ਉਹਨਾਂ ਦਾ ਵਿਆਹ ਹੋਏ ਨੂੰ 3 ਕੁ ਮਹੀਨੇ ਹੋਏ ਹੁੰਦੇ ਆ ਤੇ ਕੰਪਨੀ ਵੱਲੋਂ ਵਿੱਕੀ ਦੀ ਟ੍ਰੇਨਿੰਗ ਲੱਗ ਜਾਂਦੀ ਆ ਤੇ ਉਹ ਅਮਰੀਕਾ ਦਾ ਉਹਨੇ ਜਾਣਾ ਹੁੰਦਾ, ਅਮਰੀਕਾ ਜਾਣਾ ਹੁੰਦਾ ਉਹਨੇ। ਚਲੋ, ਉਹ ਸਿਮਰਨ ਨੂੰ ਵੀ ਨਾਲ ਲੈ ਕੇ ਜਾਣਾ ਚਾਹੁੰਦਾ ਸੀ। ਜਦੋਂ ਉਹ ਉਹਦਾ ਫਾਈਲ ਲਾਉਂਦਾ, ਅਪਲਾਈ ਕਰਦਾ ਤੇ ਉਹਦਾ ਵੀਜ਼ਾ ਨਹੀਂ ਲੱਗਦਾ। ਇਸ ਕਰਕੇ ਵਿੱਕੀ ਨੂੰ ਇਕੱਲੇ ਨੂੰ ਜਾਣਾ ਪੈਣਾ ਸੀ। ਤੇ ਵਿੱਕੀ ਹੈ ਜਿਹੜਾ ਉਹ ਸਿਮਰਨ ਨੂੰ ਕਹਿੰਦਾ ਕਿ ਸਿਮਰਨ, ਮੇਰੇ ਜਾਣ ਤੋਂ ਬਾਅਦ ਤੂੰ ਇਸ ਘਰ ਦੇ ਵਿੱਚ ਹੀ ਰਹੇਂਗੀ, ਇਹ ਨਾ ਸੋਚੀਂ ਹੈ ਨਾ ਵੀ ਮੈਂ ਚਲਿਆ ਗਿਆ, ਵੀ ਜਦੋਂ ਵੀ ਮੈਂ ਆਇਆ ਉਸ ਤੋਂ ਬਾਅਦ ਜੇ ਮੇਰਾ ਦੁਬਾਰਾ ਜਾਣ ਦਾ ਬਣਿਆ ਤਾਂ ਮੈਂ ਤੈਨੂੰ ਨਾਲ ਲੈ ਕੇ ਜਾਊਂ, ਅਦਰਵਾਈਜ਼ ਮੈਂ ਨਹੀਂ ਜਾਂਦਾ। ਚਲੋ, ਸਿਮਰਨ ਆ ਜਿਹੜੀ ਉਹ ਕਹਿੰਦੀ ਕਿ don't worry Vicky, ਵੀ ਮੈਂ ਹੋਰ ਕਿੱਥੇ ਜਾਣਾ, ਇੱਥੇ ਹੀ ਰਹਿਣਾ, ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਹੋ ਕੇ ਜਾਓ। ਚਲੋ, ਜਦੋਂ ਵਿੱਕੀ ਨੂੰ ਗਏ ਨੂੰ 1 ਮਹੀਨਾ ਹੋ ਜਾਂਦਾ ਤਾਂ ਵਿੱਕੀ ਦੀ ਜਿਹੜੀ ਮਾਂ ਹੁੰਦੀ ਆ ਉਹ ਸਿਮਰਨ ਨੂੰ ਕਹਿੰਦੀ ਆ ਕਿ ਸਿਮਰਨ, ਤੇਰੇ ਜਿਹੜੇ ਗਹਿਣੇ ਆ ਸਾਰੇ ਉਹ ਮੈਨੂੰ ਫੜਾ ਦੇ। ਚਲੋ, ਉਹ ਨਾ ਬਿਨਾਂ ਕੁਛ ਪੁੱਛੇ ਉਹ ਗਹਿਣੇ ਫੜਾ ਦਿੰਦੀ ਆ, ਕਿਉਂਕਿ ਸਿਮਰਨ ਇਹ ਸੋਚਦੀ ਆ ਵੀ ਮੰਮੀ ਨੂੰ ਇਹ ਹੋਊਗਾ ਵੀ ਇਹ ਨੌਕਰੀ ਚਲੀ ਜਾਂਦੀ ਹੈਗੀ, ਵੀ ਬਾਅਦ 'ਚ ਹੈ ਨਾ ਕਈ ਵਾਰੀ ਕੋਈ ਅਣਹੋਣੀ ਨਾ ਵਾਪਰ ਜੇ, ਵੀ ਚੋਰੀ ਵਗੈਰਾ ਨਾ ਹੋ ਜੇ। ਉਹ ਬਿਨਾਂ ਕੁਝ ਸੋਚੇ ਆਪਣੇ ਸਾਰੇ ਗਹਿਣੇ ਆਪਣੀ ਸੱਸ ਨੂੰ ਦੇ ਦਿੰਦੀ ਆ। ਪਰ ਇੱਕ ਦੋ ਵਾਰ ਉਹਨੇ ਗਹਿਣੇ ਮੰਗੇ ਕਿਸੇ ਫੰਕਸ਼ਨ 'ਤੇ ਜਾਣ ਲਈ ਤਾਂ ਉਹਦੀ ਸੱਸ ਇਹ ਕਹਿ ਕੇ ਟਾਲ ਦਿੰਦੀ ਸੀ ਕਿ ਗਹਿਣੇ ਤਾਂ ਤੇਰੀ ਦੀਦੀ ਨੂੰ ਫੜਾਤੇ। ਸਿਮਰਨ ਨੇ ਬਹੁਤ ਵਾਰੀ ਇਹ ਗੱਲ ਸੋਚੀ ਵੀ ਮੇਰੀ ਨਣਦ ਨੂੰ ਗਹਿਣੇ ਕਿਉਂ ਫੜਾਏ ਆ, ਪਰ ਉਹ ਪੁੱਛਦੀ ਨਹੀਂ ਸੀ। ਅਸਲ ਦੇ ਵਿੱਚ ਜਿਹੜੀ ਸਿਮਰਨ ਦੀ ਸੱਸ ਸੀ ਉਹ ਸਿਮਰਨ 'ਤੇ ਯਕੀਨ ਨਹੀਂ ਕਰਦੀ ਸੀ। ਉਹ ਸੋਚਦੀ ਰਹਿੰਦੀ ਸੀ ਕਿ ਤਲਾਕਸ਼ੁਦਾ ਗੀ ਇਹ, ਇਹਦਾ ਐ ਨਹੀਂ ਪਤਾ ਇਹਨੇ ਪੈਸੇ ਕਰਕੇ ਮੇਰੇ ਪੁੱਤਰ ਨਾਲ ਸ਼ਾਦੀ ਕੀਤੀ ਹੋਵੇ ਤੇ ਮੁੜ ਕੇ ਗਹਿਣੇ ਲੈ ਕੇ ਫਰਾਰ ਹੋ ਜੇ। ਕਿਉਂਕਿ ਜਿਹੜੀ ਸਿਮਰਨ ਦੀ ਸੱਸ ਆ ਉਹਦੀਆਂ ਸਹੇਲੀਆਂ ਵੀ ਉਸੇ ਵਰਗੀਆਂ ਹੀ ਸੀ। ਇੱਕ ਦੋ ਵਾਰੀ ਸਿਮਰਨ ਨੇ ਆਪਣੀ ਸੱਸ ਨੂੰ ਫੋਨ 'ਤੇ ਗੱਲ ਕਰਦੇ ਸੁਣ ਲਿਆ ਸੀ ਕਿ ਮੈਂ ਤਾਂ ਇਹਨੂੰ ਗਹਿਣੇ ਵੀ ਨਹੀਂ ਫੜਾਏ ਹੋਏ, ਪੈਸੇ ਵੀ ਮੈਂ ਇਹਦੇ ਸਾਹਮਣੇ ਨਹੀਂ ਰੱਖਦੀ, ਇਹੋ ਜਿਹੀ ਦਾ ਕੀ ਪਤਾ ਲੈ ਕੇ ਭੱਜ ਜੇ। ਸਿਮਰਨ ਨੇ ਸਾਰਾ ਕੁਝ ਸੁਣ ਲਿਆ ਸੀ, ਪਰ ਨਾ ਤਾਂ ਉਹਨੇ ਆਪਣੀ ਸੱਸ ਕੋਲ ਕੁਛ ਕਿਹਾ ਤੇ ਨਾ ਹੀ ਆਪਣੇ ਪਤੀ ਨੂੰ ਕੋਈ ਸ਼ਿਕਾਇਤ ਕੀਤੀ। ਪਰ ਇਹ ਗੱਲ ਸੁਣ ਕੇ ਸਿਮਰਨ ਦਾ ਦਿਲ ਬਹੁਤ ਜ਼ਿਆਦਾ ਦੁਖੀ ਹੋਇਆ ਸੀ, ਕਿਉਂਕਿ ਇੱਕ ਕੁੜੀ ਜਿਹੜੀ ਆਪਣਾ ਘਰ-ਬਾਰ ਛੱਡ ਕੇ ਬੇਗਾਨੇ ਘਰ ਆ ਕੇ ਰਹਿੰਦੀ ਆ, ਉਹਨਾਂ ਦੇ ਸਾਰੇ ਰਿਸ਼ਤਿਆਂ ਨੂੰ ਅਪਣਾਉਂਦੀ ਆ, ਉਹਨਾਂ ਦੀ ਆਓ ਭਗਤ ਕਰਦੀ ਆ, ਸਾਰੇ ਘਰ ਦਾ ਕੰਮ ਕਰਦੀ ਆ, ਤੇ ਇੰਨਾ ਕਰਨ ਦੇ ਬਾਵਜੂਦ ਵੀ ਜੇ ਉਸ ਘਰ ਦੇ ਮੈਂਬਰ ਉਹ 'ਤੇ ਸ਼ੱਕ ਕਰਨਗੇ, ਕਿਉਂਕਿ ਜੇ ਉਹ ਉਹਨੂੰ ਅਪਣਾਉਣਗੇ ਦਿਲੋਂ ਤਾਂ ਕਦੇ ਸ਼ੱਕ ਨਹੀਂ ਹੋਊਗਾ।
ਅਦਰਵਾਈਜ਼ ਜੇ ਪਰਿਵਾਰ ਦੇ ਮੈਂਬਰ ਹੀ ਉਹ 'ਤੇ ਸ਼ੱਕ ਕਰਨਗੇ ਤਾਂ ਉਹਦੇ ਮਨ 'ਤੇ ਕੀ ਬੀਤੂਗੀ, ਇਹ ਉਸੇ ਨੂੰ ਹੀ ਪਤਾ ਹੁੰਦਾ। ਇਹੀ ਗੱਲ ਸਿਮਰਨ ਨਾਲ ਹੋਈ ਸੀ। ਸਿਮਰਨ ਸੋਚਦੀ ਰਹਿੰਦੀ ਵੀ ਦੇਖੋ, ਇੱਕ ਪਹਿਲਾਂ ਮੈਨੂੰ ਗਲਤ ਬੰਦਾ ਮਿਲਿਆ, ਉਹਦੇ ਨਾਲੋਂ ਮੇਰਾ ਤਲਾਕ ਹੋਇਆ, ਪਰ ਮੇਰੀ ਜ਼ਿੰਦਗੀ 'ਤੇ ਕਿੰਨਾ ਵੱਡਾ ਧੱਬਾ ਲੱਗ ਗਿਆ ਵੀ ਮੈਨੂੰ ਹੀ ਸ਼ੱਕ ਦੀਆਂ ਨਜ਼ਰਾਂ ਨਾਲ ਵੇਖਿਆ ਜਾਂਦਾ। ਪਰ ਫਿਰ ਉਹ ਸੋਚਦੀ ਵੀ ਜਦੋਂ ਮੈਨੂੰ ਵਿੱਕੀ ਨਹੀਂ ਕੁਛ ਕਹਿੰਦਾ, ਵੀ ਗਹਿਣੇ ਹੀ ਆ, ਗਹਿਣੇ ਤਾਂ ਆਰਟੀਫਿਸ਼ਲ ਮਿਲ ਜਾਂਦੇ ਆ, ਮੈਂ ਆਰਟੀਫਿਸ਼ਲ ਪਾ ਲੂੰ। ਜਿੱਥੇ ਵੀ ਕਿਤੇ ਜਾਂਦੀ ਸਿਮਰਨ ਆਰਟੀਫਿਸ਼ਲ ਗਹਿਣੇ ਹੀ ਪਾਉਂਦੀ। ਹੁਣ ਉਹ ਰਸਤੇ 'ਚ ਜਾਂਦੀ ਇਹ ਸੋਚ ਰਹੀ ਸੀ ਵੀ ਵਿੱਕੀ ਨੇ ਮੰਮੀ ਨੂੰ ਪੁੱਛਣਾ ਤੇ ਘਰੇ ਕਲੇਸ਼ ਨਾ ਪੈ ਜੇ। ਚਲੋ ਵਿੱਕੀ ਨੂੰ ਵਾਰ-ਵਾਰ ਕਹਿੰਦੀ ਹੈ ਕਿ ਵਿੱਕੀ, ਤੁਸੀਂ ਲੜਾਈ ਨਹੀਂ ਕਰਨੀ। ਉਹ ਕਹਿੰਦਾ ਤੂੰ ਫਿਕਰ ਨਾ ਕਰ। ਚਲੋ ਜਦੋਂ ਉਹ ਬਾਜ਼ਾਰੋਂ ਆਉਂਦੇ ਆ, ਘਰ ਆ ਜਾਂਦੇ ਆ, ਘਰ ਆ ਕੇ ਉਹ ਸਿਮਰਨ ਆ ਜਿਹੜੀ ਚਾਹ ਬਣਾਉਣ ਚਲੀ ਜਾਂਦੀ ਆ ਤੇ ਵਿੱਕੀ ਬੈਠ ਜਾਂਦਾ। ਇੰਨੇ ਨੂੰ ਉਹਦੀ ਮਾਂ ਜਿਹੜੀ ਉਹਦੇ ਕੋਲ ਆ ਕੇ ਬਹਿ ਜਾਂਦੀ ਆ ਤੇ ਉਹ ਕਹਿੰਦਾ ਕਿ ਮੰਮੀ, ਸਿਮਰਨ ਜਦੋਂ ਵੀ ਜਾਂਦੀ ਆ ਬਾਜ਼ਾਰ, ਆਰਟੀਫਿਸ਼ਲ ਗਹਿਣੇ ਖਰੀਦਦੀ ਆ, ਤੇ ਮੈਂ ਇਹਨੂੰ ਪੁੱਛਿਆ ਵੀ ਤੂੰ ਸੋਨੇ ਦੇ ਗਹਿਣੇ ਕਿਉਂ ਨਹੀਂ ਪਾਉਂਦੀ? ਇਹ ਕਹਿੰਦੀ ਆ ਕਿ ਸੋਨੇ ਦੇ ਗਹਿਣੇ ਮੈਨੂੰ ਪਸੰਦ ਨਹੀਂ। ਜਿਹੜੇ ਮੰਮੀ ਤੂੰ ਇਹਦੇ ਲਈ ਇੰਨੇ ਗਹਿਣੇ ਬਣਵਾਏ ਸੀ, ਉਹ ਕਿਉਂ ਬਣਵਾਏ? ਮੈਂ ਤੈਨੂੰ ਕਿਹਾ ਸੀ ਨਾ ਵੀ ਸਿਮਰਨ ਬਾਅਦ 'ਚ ਬਣਵਾ ਲੂ, ਤੈਂ ਵੀ ਇੰਨਾ ਸੋਨਾ ਬਣਵਾ ਕੇ ਕੀ ਕਰਨਾ ਸੀ? ਤੇ ਚਲੋ ਉਹਦੀ ਮਾਂ ਜਿਹੜੀ ਉਹ ਚੁੱਪ ਰਹਿੰਦੀ ਆ ਤੇ ਉਹ ਕਹਿੰਦਾ ਕਿ ਐਂ ਕਰੋ ਮੰਮੀ, ਜਿਹੜੇ ਸਿਮਰਨ ਵਾਲੇ ਗਹਿਣੇ ਆ ਉਹ ਸਾਰੇ ਮੈਨੂੰ ਦੇ ਦਿਓ, ਵੀ ਐਵੇਂ ਘਰੇ ਰਿਸਕਾ ਪਿਆ ਦਾ, ਵੀ ਆਪਾਂ ਵੇਚ ਦਿੰਨੇ ਆ ਜਦੋਂ ਉਹਨੇ ਪਾਉਣੇ ਨਹੀਂ। ਤਾਂ ਵਿੱਕੀ ਦੀ ਮਾਂ ਜਿਹੜੀ ਉਹਦੇ ਚਿਹਰੇ ਦਾ ਰੰਗ ਉੱਡ ਜਾਂਦਾ ਤੇ ਉਹ ਕਹਿੰਦੀ ਕਿ ਨਹੀਂ ਨਹੀਂ ਪੁੱਤ, ਸ਼ਗਨਾਂ ਦੀ ਚੀਜ਼ ਵੇਚੀ ਦੀ ਥੋੜ੍ਹਾ ਹੁੰਦੀ ਆ। ਉਹ ਕਹਿੰਦਾ ਮੰਮੀ, ਹੁਣ ਕਿਹੜੇ ਸ਼ਗਨਾਂ ਦੀ ਚੀਜ਼ ਰਹਿ ਗਈ ਜਦੋਂ ਇਹਨੇ ਕਦੇ ਪਾਈ ਨਹੀਂ ਗੀ? ਫਿਰ ਕੀ ਆ, ਉਹ ਤਾਂ ਵੈਸੇ ਵੀ ਸੋਨਾ ਗਾ, ਵੀ ਆਪਾਂ ਕਿਹੜਾ ਕੁਛ ਹੋਰ ਵੇਚਣਾ। ਉਹ ਕਹਿੰਦੀ ਕਿ ਨਹੀਂ। ਚਲ ਵਾਰ-ਵਾਰ ਜਦੋਂ ਵਿੱਕੀ ਪੁੱਛਦਾ ਤੇ ਉਹਦੀ ਮਾਂ ਨੂੰ ਦੱਸਣਾ ਪੈਂਦਾ। ਉਹ ਕਹਿੰਦੀ ਕਿ ਗਹਿਣੇ ਆ ਜਿਹੜੇ ਇਹਦੇ ਉਹ ਘਰ ਨਹੀਂ ਹੈਗੇ। ਉਹ ਕਹਿੰਦਾ ਵੀ ਘਰ ਨਹੀਂ ਹੈਗੇ ਤੇ ਹੋਰ ਕਿੱਥੇ ਆ? ਕਹਿੰਦੀ ਉਹ ਗਹਿਣੇ ਤਾਂ ਤੇਰੀ ਭੈਣ ਕੋਲ ਆ। ਉਹ ਕਹਿੰਦਾ ਵੀ ਕਿਉਂ ਮੰਮੀ, ਭੈਣ ਕੋਲ ਕਿਉਂ, ਸਿਮਰਨ ਕੋਲ ਕਿਉਂ ਨਹੀਂ ਹੈਗੇ? ਚੱਲ ਇੰਨੇ ਸਿਮਰਨ ਆ ਜਾਂਦੀ ਆ ਤੇ ਉਹ ਸਿਮਰਨ ਨੂੰ ਕਹਿੰਦਾ, ਸਿਮਰਨ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਕਿ ਗਹਿਣੇ ਤੇਰੇ ਕੋਲ ਨਹੀਂ ਹੈਗੇ? ਚੱਲ ਸਿਮਰਨ ਚੁੱਪ ਰਹਿੰਦੀ ਆ ਤੇ ਉਹਦੀ ਮਾਂ ਕਹਿੰਦੀ, ਪੁੱਤਰ ਕਈ ਵਾਰ ਅਸੀਂ ਕਿਤੇ ਜਾਣਾ ਆਉਣਾ ਹੁੰਦਾ ਸਾਨੂੰ, ਤੇ ਮੈਂ ਸੋਚਿਆ ਵੀ ਹਨਾ ਕਿਤੇ ਚੋਰੀ ਨਾ ਹੋ ਜਾਣ, ਵੀ ਮੈਂ ਤੇਰੀ ਭੈਣ ਕੋਲ ਰੱਖ ਤੇ। ਉਹ ਕਹਿੰਦਾ ਵੀ ਫਿਰ ਜੇ ਚੋਰੀ ਹੋਣੇ ਹੋਏ ਤਾਂ ਭੈਣ ਕੋਲ ਵੀ ਹੋ ਜਾਣਗੇ। ਵੀ ਮੰਮੀ ਇਹ ਕੀ ਗੱਲ ਹੋਈ, ਤੂੰ ਨੂੰਹ ਦੇ ਗਹਿਣੇ ਆਪਦੀ ਧੀ ਨੂੰ ਚੱਕ ਕੇ ਫੜਾ ਤੇ। ਤੇ ਉਹਦੀ ਮਾਂ ਨਾ ਬੁੜਬੁੜ ਕਰਨ ਲੱਗ ਜਾਂਦੀ ਆ, ਕਹਿੰਦੀ ਅੱਛਾ ਤੂੰ ਵੱਡਾ ਆ ਗਿਆ, ਹੁਣ ਭੈਣ ਤੈਨੂੰ ਬੇਗਾਨੀ ਹੋ ਗਈ, ਭੈਣ ਕੋਲ ਹੀ ਆ ਗਹਿਣੇ, ਕਿਤੇ ਨਹੀਂ ਜਾਂਦੇ, ਕੋਈ ਨਾ ਮੰਗਵਾ ਕੇ ਦੇ ਦੂੰ। ਚਲੋ ਭਾਈ ਵਿੱਕੀ ਆ ਜਿਹੜਾ ਉਹ ਚੁੱਪ ਕਰ ਜਾਂਦਾ। ਅਗਲੇ ਦਿਨ ਵਿੱਕੀ ਦੀ ਮਾਂ ਆਪਣੀ ਧੀ ਨੂੰ ਫੋਨ ਲਾਉਂਦੀ ਆ ਤੇ ਕਹਿੰਦੀ ਆ ਕਿ ਤੇਰੀ ਭਰਜਾਈ ਦੇ ਜੋ ਗਹਿਣੇ ਆ ਉਹ ਭੇਜ ਦੇ। ਉਹ ਕਹਿ ਦਿੰਦੀ ਹੈ ਕਿ ਕੋਈ ਗੱਲ ਨਹੀਂ ਮੰਮੀ, ਮੈਂ ਭੇਜ ਦੂੰ। ਚਲੋ ਉਸ ਤੋਂ ਬਾਅਦ ਇੱਕ ਹਫ਼ਤਾ ਲੰਘ ਜਾਂਦਾ, ਪਰ ਸਿਮਰਨ ਦੀ ਜੋ ਨਣਦ ਆ ਉਹ ਗਹਿਣੇ ਨਹੀਂ ਭੇਜਦੀ। ਉਸ ਤੋਂ ਬਾਅਦ ਫਿਰ ਉਹਦੀ ਮੰਮੀ ਹੈ ਨਾ, ਸਿਮਰਨ ਦੀ ਸੱਸ ਆ ਜਿਹੜੀ, ਆਪਦੀ ਧੀ ਨੂੰ ਫੋਨ ਕਰਦੀ ਆ ਕਿ ਰਾਣੀ ਤੂੰ ਗਹਿਣੇ ਨਹੀਂ ਭੇਜੇ, ਇੱਕ ਹਫ਼ਤਾ ਹੋ ਗਿਆ, ਤੂੰ ਗਹਿਣੇ ਭੇਜ ਦੇ, ਵਿੱਕੀ ਰੋਜ਼ ਮੇਰੇ ਤੋਂ ਗਹਿਣਿਆਂ ਬਾਰੇ ਪੁੱਛਦਾ। ਚਲੋ ਭਾਈ ਜਿਹੜੀ ਰਾਣੀ ਆ ਉਹ ਟਾਲ ਮਟੋਲ ਕਰਦੀ ਰਹਿੰਦੀ ਆ, ਅੱਜ ਭੇਜਦੀ ਆ, ਸਵੇਰ ਭੇਜਦੀ ਆ, ਕਰਦੇ ਕਰਾਉਂਦੇ 2 ਮਹੀਨੇ ਗੁਜ਼ਰ ਜਾਂਦੇ ਆ। ਤੇ 2 ਮਹੀਨਿਆਂ ਬਾਅਦ ਵਿੱਕੀ ਕਹਿੰਦਾ ਕਿ ਮੰਮੀ ਹੁਣ ਤਾਂ ਰਾਣੀ ਨੇ ਗਹਿਣੇ ਭੇਜਤੇ ਹੋਣਗੇ, ਦੇ ਦੇ ਗਹਿਣੇ।
ਤੇ ਉਹ ਕਹਿੰਦੀ ਕਿ ਤੂੰ ਫੋਨ ਕਰ, ਮੈਂ ਤਾਂ ਕਿੰਨੇ ਵਾਰ ਕਰਤਾ। ਕਹਿੰਦੀ ਆ ਕਿ ਭੇਜਦੀ ਆ, ਭੇਜਦੀ ਆ। ਚਲੋ ਵਿੱਕੀ ਆ ਜਿਹੜਾ ਉਹ ਆਪਣੀ ਭੈਣ ਰਾਣੀ ਨੂੰ ਫੋਨ ਕਰਦਾ ਤੇ ਕਹਿੰਦਾ, ਰਾਣੀ, ਤੇਰੀ ਭਾਬੀ ਦੇ ਜਿਹੜੇ ਗਹਿਣੇ ਹੈਗੇ ਉਹ ਚਾਹੀਦੇ ਆ, ਵੀ ਉਹ ਭੇਜ ਦੇ, ਮੈਂ ਆ ਕੇ ਲੈ ਕੇ ਜਾਵਾਂ। ਤਾਂ ਰਾਣੀ ਆ ਜਿਹੜੀ ਉਹ ਕਹਿੰਦੀ ਕਿ ਵੀਰੇ, ਮੈਂ ਸੱਚ ਦੱਸਾਂ ਵੀ ਜਿਹੜੇ ਭਾਬੀ ਵਾਲੇ ਗਹਿਣੇ ਆ ਉਹ ਸਾਰੇ ਨਾ ਮੈਂ ਗਹਿਣੇ ਰੱਖੇ ਹੋਏ ਆ, ਮੈਨੂੰ ਪੈਸਿਆਂ ਦੀ ਲੋੜ ਸੀ, ਮੇਰੇ ਕੋਲੇ ਪੈਸੇ ਹੈ ਨਹੀਂ ਸੀ, ਇਸ ਲਈ ਮੈਨੂੰ ਉਹ ਗਹਿਣੇ ਨਾ ਗਹਿਣੇ ਕਰਨੇ ਪਏ। ਤੇ ਚਲੋ ਇਹ ਸੁਣ ਕੇ ਵਿੱਕੀ ਆ ਜਿਹੜਾ ਉਹ ਕਹਿੰਦਾ, ਇਹ ਚੰਗੀ ਗੱਲ ਆ ਰਾਣੀ ਤੇਰੀ ਵੀ ਹਨਾ, ਤੇਰੀ ਭਰਜਾਈ ਕੋਲੇ ਗਹਿਣੇ ਸੀ ਤਾਂ ਮੰਮੀ ਸ਼ੱਕ ਕਰਦੀ ਸੀ ਵੀ ਕਿਤੇ ਉਹ ਗਹਿਣੇ ਲੈ ਕੇ ਨਾ ਭੱਜ ਜੇ, ਤੇ ਹੁਣ ਤੂੰ ਗਹਿਣੇ ਗਹਿਣੇ ਕਰਤੇ, ਵੀ ਜਦੋਂ ਤੇਰੇ ਕੋਲੇ ਉਦੋਂ ਪੈਸਾ ਨਹੀਂ ਸੀ, ਹੁਣ ਕਿਹੜਾ ਫਿਰ ਤੇਰੇ ਕੋਲੇ ਪੈਸਾ ਆ ਗਿਆ ਹੋਊਗਾ ਵੀ ਤੂੰ ਗਹਿਣੇ ਛਡਵਾ ਲਵੇਂਗੀ। ਵੀ ਘੱਟੋ ਘੱਟ ਤੈਨੂੰ ਸੋਚਣਾ ਚਾਹੀਦਾ ਸੀ, ਜਦੋਂ ਤੈਨੂੰ ਮੰਮੀ ਗਹਿਣੇ ਫੜਾਉਣ ਲੱਗੀ ਸੀ ਤੂੰ ਮਨਾ ਕਿਉਂ ਨਾ ਕੀਤਾ? ਹੁਣ ਤੇਰੇ ਵੀ ਨਣਦ ਹੋਊਗੀ, ਕੀ ਤੂੰ ਆਪਣੇ ਗਹਿਣੇ ਆਪਦੀ ਨਣਦ ਨੂੰ ਫੜਾਏ ਹੋਏ ਆ? ਵੀ ਤੁਸੀਂ ਉਹਦੇ ਨਾਲ ਇਹੋ ਜਿਹਾ ਵਿਵਹਾਰ ਕਿਉਂ ਕਰਦੀ ਹੋ? ਗਹਿਣਿਆਂ ਦੀ ਤਾਂ ਕੋਈ ਗੱਲ ਨਹੀਂ, ਪੈਸਾ ਹੈਗਾ ਮੇਰੇ ਕੋਲ, ਮੈਂ ਹੋਰ ਬਣਾ ਦੂੰ, ਪਰ ਤੁਹਾਡੀ ਇਮਾਨਦਾਰੀ ਤੇ ਮੈਨੂੰ ਜ਼ਰੂਰ ਪਤਾ ਲੱਗ ਗਿਆ ਵੀ ਕਿਹੋ ਜਿਹਾ ਤੁਹਾਡਾ ਬਿਹੇਵ ਆ, ਵੀ ਦੂਜਿਆਂ ਬਾਰੇ ਜੋ ਤੁਸੀਂ ਸੋਚਦੇ ਹੋ ਆਪਣੇ ਬਾਰੇ ਕਦੇ ਸੋਚਿਆ? ਚਲੋ ਕਾਫੀ ਕੁਛ ਬੋਲਦਾ ਤੇ ਫੋਨ ਕੱਟ ਦਿੰਦਾ। ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਤੇਰੀ ਲਾਡਲੀ ਧੀ ਨੇ ਤਾਂ ਤੇਰੀ ਨੂੰਹ ਦੇ ਗਹਿਣੇ ਆ ਜਿਹੜੇ ਉਹ ਗਹਿਣੇ ਰੱਖੇ ਹੋਏ ਆ, ਪੈਸਿਆਂ ਦੀ ਲੋੜ ਸੀ ਉਹਨੂੰ, ਵੀ ਜਿਹੜੀ ਨੂੰਹ ਤੋਂ ਤੂੰ ਗਹਿਣੇ ਲਏ ਇਹ ਸੋਚ ਕੇ ਵੀ ਕਿਤੇ ਨੂੰਹ ਗਹਿਣੇ ਲੈ ਕੇ ਨਾ ਭੱਜ ਜੇ, ਵੀ ਤੈਨੂੰ ਹਜੇ ਤੱਕ ਆਪਣੀ ਨੂੰਹ ਤੇ ਯਕੀਨ ਨਹੀਂ ਹੋਇਆ ਤੇ ਉਹ ਗਹਿਣੇ ਤੇਰੀ ਧੀ ਨੇ ਚੋਰੀ ਕਰ ਲਏ। ਮੈਂ ਤਾਂ ਚੋਰੀ ਮੰਨੂ, ਜਿਹੜੇ ਉਹਨੇ ਬਿਨਾਂ ਪੁੱਛੇ ਬਿਨਾਂ ਦੱਸੇ ਉਹ 'ਤੇ ਗਹਿਣੇ ਕਰਕੇ ਤੇ ਉਹਨਾਂ ਤੋਂ ਪੈਸੇ ਲੈ ਲਏ, ਇਹਦਾ ਮਤਲਬ ਇਹ ਚੋਰੀ ਹੋ ਗਈ। ਵੀ ਤੂੰ ਨੂੰਹ ਤੇ ਤਾਂ ਚੋਰੀ ਕਰਨ ਦਾ ਸ਼ੱਕ ਕਰਦੀ ਸੀ ਤੇ ਹੁਣ ਤੇਰੀ ਧੀ ਨੇ ਕੀ ਕੀਤਾ? ਇਹ ਗੱਲ ਸੁਣ ਕੇ ਵਿੱਕੀ ਦੀ ਮਾਂ ਬਿਲਕੁਲ ਚੁੱਪ ਰਹਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਵਿੱਕੀ, ਵਾਕਿਆ ਹੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਕੋਈ ਨਾ ਪੁੱਤ, ਜਿਹੜੇ ਮੇਰੇ ਵਾਲੇ ਗਹਿਣੇ ਆ ਮੈਂ ਉਹ ਗਹਿਣਿਆਂ ਦੇ ਆਪਣੀ ਨੂੰਹ ਨੂੰ ਗਹਿਣੇ ਬਣਵਾ ਦੂੰ। ਉਹ ਕਹਿੰਦਾ, ਨਹੀਂ, ਮੈਨੂੰ ਕੋਈ ਲੋੜ ਨਹੀਂ, ਜਿਹੜੇ ਉਹ ਗਹਿਣੇ ਸੀ ਉਹ ਵੀ ਮੈਂ ਆਪਦੀ ਕਮਾਈ ਦੇ ਬਣਵਾਏ ਸੀ, ਹੁਣ ਹੋਰ ਵੀ ਬਣਵਾ ਦੂੰ। ਵੈਸੇ ਵੀ ਇਹ ਆਰਟੀਫਿਸ਼ਲ ਪਾਉਂਦੀ ਆ, ਮੈਂ ਸੋਨੇ ਦੇ ਗਹਿਣੇ ਨਾ ਵੀ ਬਣਵਾਊਂ ਫਿਰ ਕਿਹੜਾ ਸਾਡਾ ਪਿਆਰ ਘੱਟ ਜੂ। ਪਰ ਮੈਨੂੰ ਇਹ ਗੱਲ ਸਮਝ ਜ਼ਰੂਰ ਆ ਗਈ ਵੀ ਅਗਲਾ ਕਹਿ ਦਿੰਦਾ ਕਿ ਨੂੰਹਾਂ ਜਿਹੜੀਆਂ ਉਹ ਕਦੇ ਧੀਆਂ ਨਹੀਂ ਬਣਦੀਆਂ, ਪਰ ਜਿਹੜੀਆਂ ਸੱਸਾਂ ਨੇ ਉਹ ਵੀ ਕਦੇ ਮਾਵਾਂ ਨਹੀਂ ਬਣਦੀਆਂ। ਤੈਨੂੰ ਹਮੇਸ਼ਾ ਤੋਂ ਆਪਣੀ ਧੀ ਨੇੜੇ ਲੱਗੀ ਆ, ਤੇਰੀ ਧੀ ਨੇ ਗਹਿਣੇ ਗਹਿਣੇ ਵੀ ਕਰਤੇ ਫਿਰ ਵੀ ਤੂੰ ਉਹਨੂੰ ਮਾੜਾ ਨਹੀਂ ਕਹਿਣਾ, ਪਰ ਨੂੰਹ ਤੇ ਤੂੰ ਸ਼ੱਕ ਕਰਦੀ ਰਹੀ, ਹਾਲਾਂਕਿ ਉਹ ਗਹਿਣੇ ਤੇਰੀ ਨੂੰਹ ਦੇ ਹੀ ਸੀ। ਇਹ ਕਹਿ ਕੇ ਉਹ ਉੱਥੋਂ ਚਲਿਆ ਜਾਂਦਾ। ਉਸ ਤੋਂ ਬਾਅਦ ਵਿੱਕੀ ਦੀ ਮਾਂ ਜਿਹੜੀ ਉਹ ਚੁੱਪਚਾਪ ਬੈਠ ਜਾਂਦੀ ਹੈ ਤੇ ਆਪਣੀ ਧੀ ਨੂੰ ਫੋਨ ਕਰਦੀ ਆ। ਉਹਨੂੰ ਕਹਿੰਦੀ ਕਿ ਜੇ ਤੂੰ ਗਹਿਣੇ, ਤੈਨੂੰ ਪੈਸਿਆਂ ਦੀ ਲੋੜ ਸੀ, ਤੂੰ ਮੈਨੂੰ ਦੱਸਦੀ, ਤੂੰ ਆਪਦੀ ਭਰਜਾਈ ਦੇ ਗਹਿਣੇ ਕਿਉਂ ਗਹਿਣੇ ਕੀਤੇ, ਤੂੰ ਮੇਰੀ ਬੇਇੱਜ਼ਤੀ ਕਰਵਾਤੀ। ਤੇ ਅੱਗੋਂ ਉਹਦੀ ਕੁੜੀ ਕੋਲ ਕੋਈ ਵੀ ਜਵਾਬ ਨਹੀਂ ਹੁੰਦਾ। ਸਿਮਰਨ ਆ ਜਿਹੜੀ ਉਹ ਚੁੱਪਚਾਪ ਆਪਣੇ ਕਮਰੇ 'ਚ ਚਲੀ ਜਾਂਦੀ ਆ ਤੇ ਬੈਠੀ ਸੋਚਦੀ ਆ ਵੀ ਦੇਖੋ ਇਹਨਾਂ ਦੀ ਸੋਚ, ਵੀ ਮੇਰੇ ਬਾਰੇ ਤਾਂ ਇਹ ਇੰਨਾ ਕੁਛ ਸੋਚਦੀ ਸੀ ਤੇ ਹੁਣ ਇਹਦੀ ਧੀ, ਪਰ ਉਹਦੇ ਕੋਲ ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਹੁੰਦਾ।
ਹਾਂਜੀ ਦੋਸਤੋ, ਕੀ ਵਿਚਾਰ ਨੇ ਤੁਹਾਡੇ ਇਸ ਕਹਾਣੀ ਬਾਰੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਹਿਲਾ ਕਮੈਂਟ ਹੈ ਜਗਦੀਸ਼ ਕੁਮਾਰ ਜੀ, ਬਹੁਤ ਹੀ ਵਧੀਆ ਕਹਾਣੀ ਹੈ। ਇੱਕ ਗਲਤ ਮੈਡੀਕਲ ਰਿਪੋਰਟ ਦੇ ਅਨੁਸਾਰ ਇੱਕ ਲੜਕੀ ਨੂੰ ਮਾਨਸਿਕ ਤਣਾਅ ਵਿੱਚੋਂ ਗੁਜ਼ਰਨਾ ਪਿਆ, ਲੇਕਿਨ ਉਸ ਦੇ ਪਤੀ ਨੇ ਦੁਬਾਰਾ ਟੈਸਟ ਕਰਵਾ ਕੇ ਸਹੀ ਰਿਪੋਰਟ ਅਨੁਸਾਰ ਆਪਣੀ ਪਤਨੀ ਨੂੰ ਮਾਨਸਿਕ ਤਣਾਅ ਤੋਂ ਮੁਕਤ ਕੀਤਾ, ਆਪਣੀ ਜ਼ਿੰਦਗੀ ਵਿੱਚ ਖੁਸ਼ਹਾਲੀ ਲਿਆਂਦੀ। ਅੱਗੇ ਰਾਜਕੁਮਾਰ ਜੀ, ਬਹੁਤ ਵਧੀਆ ਕਹਾਣੀ ਹੈ ਜੀ। ਹਰਜਿੰਦਰ ਨਹਿਲ ਸੰਗਰੂਰ ਤੋਂ, ਕਹਾਣੀ ਬਹੁਤ ਵਧੀਆ ਹੈ ਪਿਆਰੇ ਭੈਣ ਜੀ। ਨਰਿੰਦਰ ਕੌਰ, ਬਹੁਤ ਸੋਹਣੀ ਕਹਾਣੀ। ਅੱਗੇ ਮਨਜੀਤ ਕੌਰ, ਬਹੁਤ ਵਧੀਆ ਸਟੋਰੀ ਹੈ ma'am. Hardev Singh, very nice story. Pargat Singh ਦੀ ਆਈਡੀ ਤੋਂ ਗੁਰਮੀਤ ਭੈਣ ਨਿਜ਼ਾਮਦੀਨ ਵਾਲਾ ਤੋਂ, ਦੀਦੀ ਜੀ ਬਹੁਤ ਸੋਹਣੀ ਕਹਾਣੀ। ਗੁਰਪ੍ਰੀਤ ਸਿੰਘ, ਗੁੱਡ ਸਟੋਰੀ ਜੀ। Tirath Kaur, very nice story. Baljit Kaur, ਪੁੱਤ ਵੈਰੀ ਨਾਈਸ ਸਟੋਰੀ। ਬਲਜੀਤ ਕੌਰ ਜੀ, ਹਾਂਜੀ ਕਿਰਨ ਬੇਟਾ ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਆਂਟੀ ਜੀ, ਤੁਸੀਂ ਕਈ ਦਿਨਾਂ ਬਾਅਦ ਚੈਨਲ ਤੇ ਆਏ ਹੋ, ਸ਼ਾਇਦ ਤੁਸੀਂ ਬਿਜ਼ੀ ਹੋਵੋਗੇ। ਨਵਜੋਤ ਕੌਰ ਦੀ ਆਈਡੀ ਤੋਂ ਮੇਰਾ ਵੀਰ ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ, ਵੈਰੀ ਗੁੱਡ ਸਟੋਰੀ ਸਿਸਟਰ ਜੀ। ਬਲਜਿੰਦਰ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। Doctor Ajaib Gharat, very good story sister ਜੀ। ਮਨਪ੍ਰੀਤ ਕਹਾਣੀਆਂ, ਹਾਂਜੀ ਤੁਸੀਂ ਸਹੀ ਕਿਹਾ। ਐਚ ਸੰਧੂ ਸੰਧੂ, ਭੈਣੇ ਮੈਂ ਹਰਜਿੰਦਰ ਸੰਧੂ ਆਪ ਦੀਆਂ ਸਾਰੀਆਂ ਕਹਾਣੀਆਂ ਨੂੰ ਲਾਈਕ ਕਰਦਾ ਹਾਂ, ਪਰ ਕਮੈਂਟ ਨਹੀਂ ਲਿਖਦਾ, ਕੀ ਮੈਂ ਇਹ ਠੀਕ ਕਰਦਾ ਹਾਂ? ਮੇਰੀ ਦਿਲ ਤੋਂ ਬੋਲੀਂ ਭੈਣੇ। ਹਾਂਜੀ ਵੀਰੇ ਸਤਿ ਸ਼੍ਰੀ ਅਕਾਲ, ਤੁਸੀਂ ਕਹਾਣੀਆਂ ਸੁਣਦੇ ਹੋ, ਲਾਈਕ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਡਾ ਦੇਖੋ ਤੁਹਾਡੇ ਕੋਲ ਸਮਾਂ ਹੁੰਦਾ ਤਾਂ ਤੁਸੀਂ ਕਮੈਂਟ ਲਿਖ ਸਕਦੇ ਹੋ, ਕਿਉਂਕਿ ਜਦੋਂ ਵੀ ਕਿਸੇ ਦਾ ਹੈ ਨਾ ਕਮੈਂਟ ਆਉਂਦਾ ਤਾਂ ਉਹਦੇ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ, ਖੁਸ਼ੀ ਵੀ ਹੁੰਦੀ ਆ। ਬਾਕੀ ਜੇ ਤੁਹਾਨੂੰ ਇਹ ਲੱਗੇ ਵੀ ਕਮੈਂਟ ਲਿਖਣ 'ਚ ਤੁਹਾਨੂੰ ਕੋਈ ਦਿੱਕਤ ਆ ਜਾਂ ਸਮਾਂ ਨਹੀਂ ਹੈਗਾ ਵੀ ਤੁਸੀਂ ਲਾਈਕ ਕਰ ਦਿੰਦੇ ਹੋ, ਉਹ ਵੀ ਠੀਕ ਆ, ਪਰ ਜਿਸ ਦਿਨ ਤੁਹਾਡੇ ਕੋਲ ਸਮਾਂ ਹੁੰਦਾ ਤੁਸੀਂ ਕਮੈਂਟ ਜ਼ਰੂਰ ਲਿਖ ਦਿਆ ਕਰੋ। ਹਾਂ, ਪਿਛਲੇ ਦਿਨੀ ਤੁਸੀਂ ਸਾਰੀਆਂ ਕਹਾਣੀਆਂ ਤੇ ਕਮੈਂਟ ਲਿਖਦੇ ਸੀ। ਵੈਸੇ ਵੀ ਜੇ ਤੁਸੀਂ ਕਹਾਣੀ ਨੂੰ ਸੁਣ ਕੇ ਲਾਈਕ ਕਰਤਾ, ਉਹਦੇ ਨਾਲ ਵੀ ਮੈਨੂੰ ਕਾਫੀ ਸਪੋਰਟ ਮਿਲਦੀ ਆ, ਪਰ ਕਮੈਂਟ ਨਾਲ ਇਹ ਆ ਵੀ ਜਦੋਂ ਤੁਸੀਂ ਆਪਣੇ ਵਿਚਾਰ ਦਿੰਦੇ ਹੋ ਤਾਂ ਮੇਰੀ ਕਹਾਣੀ ਦੀ ਜੋ ਰੀਚ ਆ ਉਹ ਵੱਧਦੀ ਆ। ਇਹ ਗੱਲ ਬਿਲਕੁਲ ਸੱਚ ਆ, ਲਾਈਕ ਤੇ ਕਮੈਂਟ ਨਾਲ ਕਹਾਣੀ ਦੀ ਰੀਚ ਵੀ ਵੱਧਦੀ ਆ ਤੇ ਉਸ ਤੋਂ ਦੁੱਗਣਾ ਮੈਨੂੰ ਹੌਸਲਾ ਵੀ ਮਿਲਦਾ ਗਾ, ਕਿਉਂਕਿ ਜਦੋਂ ਮੈਂ ਕਮੈਂਟ ਪੜ੍ਹਦੀ ਆ, ਤੁਹਾਡੇ ਸਾਰਿਆਂ ਦੇ ਕਮੈਂਟ ਹਨਾ ਸਾਰੇ ਜਾਣੇ ਸੁਣਦੇ ਆ, ਮੈਨੂੰ ਇਹ ਲੱਗਦਾ ਵੀ ਜਿਹੜੇ ਮੇਰੇ ਸਬਸਕ੍ਰਾਈਬਰ ਕਮੈਂਟ ਕਰਦੇ ਆ ਉਹ ਵੀ ਇੱਕ ਦੂਜੇ ਦੇ ਨਾਮ ਚੰਗੀ ਤਰ੍ਹਾਂ ਜਾਣ ਗਏ ਹੋਣਗੇ, ਵੀ ਜਦੋਂ ਆਪਾਂ ਰੋਜ਼-ਰੋਜ਼ ਕਮੈਂਟ ਪੜ੍ਹਦੇ ਆ ਤੇ ਉਹ ਸੁਭਾਵਿਕ ਹੀ ਆ ਵੀ ਆਪਾਂ ਇੱਕ ਦੂਜੇ ਨੂੰ ਜਾਣਨ ਲੱਗ ਜਾਂਦੇ ਆ। ਅਗਮਜੋਤ ਦੀ ਆਈਡੀ ਤੋਂ ਮੇਰੀ ਭੈਣ ਬੱਬਲ, ਗੁੱਡ ਮਾਰਨਿੰਗ ਦੀਦੀ ਜੀ, ਅੱਜ ਤੁਸੀਂ ਬਹੁਤ ਸੋਹਣੇ ਲੱਗਣ ਡਏ ਜੀ। ਧੰਨਵਾਦ ਜੀ, ਮੈਨੂੰ ਪੱਕਾ ਪਤਾ ਸੀ ਵੀ ਤੁਸੀਂ ਇਹ ਕਮੈਂਟ ਜ਼ਰੂਰ ਕਰੋਗੇ। ਅੱਗੇ ਮਨਪ੍ਰੀਤ ਕਹਾਣੀਆਂ ਮਾਝੇ ਵਾਲੇ, ਜਿਹੜੇ ਮਨਪ੍ਰੀਤ ਕਹਾਣੀਆਂ, ਸ਼ਾਇਦ ਇਹ ਵੀ ਮਾਝੇ ਤੋਂ ਹੋਣਗੇ, ਤਾਂ ਹੀ ਇਹਨਾਂ ਨੇ ਤੁਹਾਡੇ ਕਮੈਂਟ ਤੇ ਰਿਪਲਾਈ ਕੀਤਾਗਾ। ਅੱਗੇ ਬਨੀਤਾ ਰਾਣੀ, ਵੈਰੀ ਨਾਈਸ ਜੀ। ਅੱਗੇ ਭੋਲਾ ਪਿੰਡੀ, ਗੁੱਡ ਬਾਈ ਜੀ। ਅਗਮਜੋਤ ਦੀ ਆਈਡੀ ਤੋਂ ਮੇਰੀ ਭੈਣ ਬੱਬਲ, ਬਹੁਤ ਗਲਤ ਗੱਲ ਏ ਡਾਕਟਰ ਦੀ, ਜਿਨ੍ਹਾਂ ਨੇ ਗਲਤ ਰਿਪੋਰਟ ਕੱਢ ਦਿੱਤੀ। ਟੈਨਸ਼ਨ ਨਾਲ ਕੁਝ ਵੀ ਹੋ ਸਕਦਾ ਸੀ ਬੰਦੇ ਨੂੰ। ਹਾਂਜੀ। ਅੱਗੇ Raj, very nice story ma'am. ਤੇ ਬਲਜਿੰਦਰ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜਿਆ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।